ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਤੋੜ ਉਵਾਸੀ ਆਉਂਦੀ ਹੈ, ਖਾਸ ਕਰਕੇ ਉਦੋਂ ਆਉਂਦੀ ਹੈ ਜਦੋਂ ਤੁਸੀਂ ਕਿਸੇ ਵੀ ਦਰਗਾਹ 'ਤੇ ਮੱਥਾ ਟੇਕਣ ਲਈ ਜਾਂਦੇ ਆ। ਸੋ ਜ਼ਰੂਰੀ ਨਹੀਂ ਹੈ ਕਿ ਵੀਰਵਾਰ ਦੇ ਦਿਨ ਹੀ ਇਹ ਸਭ ਕੁਝ ਹੋਣਾ ਜਾਂ ਫਿਰ ਐਤਵਾਰ ਦੇ ਦਿਨ। ਸੋ ਇਹ ਮਨ ਵਿੱਚੋਂ ਭੁਲੇਖਾ ਕੱਢ ਦਿਓ, ਕਿਉਂਕਿ ਜਦੋਂ ਵੀ ਕਿਸੇ ਕੋਲ ਟਾਈਮ ਹੁੰਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਦਰਗਾਹ 'ਤੇ, ਕਹਿਣਾ ਧਾਰਮਿਕ ਥਾਂ 'ਤੇ ਜਾਈਏ, ਮੱਥਾ ਟੇਕ ਆਈਏ। ਸੋ ਜਦੋਂ ਤੁਸੀਂ ਉੱਥੇ ਜਾਂਦੇ ਹੋ ਤਾਂ ਫਿਰ ਜੋ ਉਵਾਸੀਆਂ ਆਉਣੀਆਂ ਸ਼ੁਰੂ ਹੁੰਦੀਆਂ ਆ, ਤੇ ਕੀ ਤੁਹਾਨੂੰ ਪਤਾ ਹੈ ਕਿ ਉਹ ਉਵਾਸੀ ਰਾਹੀਂ ਉਹ ਮਾਲਕ ਤੁਹਾਨੂੰ ਕੀ ਕੁਛ ਦੇ ਜਾਂਦਾ ਹੈ, ਕਿਹੜਾ ਕਿਹੜਾ ਕਰਮ ਹੋ ਜਾਂਦਾ ਹੈ? ਸੋ ਅੱਜ ਆਪਾਂ ਇਸ 'ਤੇ ਹੀ ਵੀਡੀਓ ਬਣਾਈ ਹੈ। ਵੀਡੀਓ ਨੂੰ ਪੂਰੀ ਸੁਣਨਾ ਜੀ, ਸਮਝਣਾ, ਅਮਲ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਹਮੇਸ਼ਾ ਕੋਸ਼ਿਸ਼ ਇਹ ਕਰੋ ਕਿ ਜਦੋਂ ਵੀ ਵੀਡੀਓ ਤੁਸੀਂ ਸੁਣਦੇ ਹੋ, ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਤੁਹਾਡਾ ਛੋਟਾ ਜਿਹਾ ਲਾਈਕ ਸਾਡੀ ਹਿੰਮਤ ਬਣਾਉਂਦਾ ਹੈ। ਸੋ ਦੇਖੋ, ਜਦੋਂ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਵੀਡੀਓ ਜਿਹੜੀ ਆ YouTube ਗਾਂਹ ਪਹੁੰਚਾਉਂਦਾ ਹੈ। ਸੋ ਤੁਹਾਡੀ ਇੱਕ ਇਹ ਛੋਟੀ ਜਿਹੀ ਕੋਸ਼ਿਸ਼ ਹੀ ਸਾਡੇ ਕੰਮ ਆ ਸਕਦੀ, ਸਾਡੀ ਹਿੰਮਤ ਬਣ ਸਕਦੀ ਹੈ। ਸੋ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਨਵੀਂ ਨਵੀਂ ਗੱਲ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੀਏ, ਜਿਹਦੇ ਨਾਲ ਤੁਹਾਨੂੰ ਵੀ ਗਿਆਨ ਹੋ ਸਕੇ, ਤੁਹਾਨੂੰ ਵੀ ਪਤਾ ਲੱਗ ਸਕੇ ਕਿ ਕਿਹੜਾ ਕਰਮ ਕਿੱਥੇ ਕਰਨਾ ਹੈ, ਤਾਂ ਕੀ ਕੀ ਸੰਕੇਤ ਉਹ ਪਰਮਾਤਮਾ ਦਿੰਦਾ ਹੈ, ਜਿਨ੍ਹਾਂ ਨੂੰ ਸਮਝਣਾ ਜ਼ਰੂਰੀ ਹੈ। ਸੋ ਜੇਕਰ ਤੁਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦੇ ਹੋ ਤਾਂ ਇਹਦੇ ਨਾਲ ਸਾਡੀ ਹਿੰਮਤ ਵੱਧਦੀ ਹੈ। ਸੋ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖ ਦਿਆ ਕਰੋ ਜੀ। ਸੋ ਹੁਣ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸ ਦਿੰਦੇ ਹਾਂ ਤੇ ਫਿਰ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਸੁਪਨੇ ਵਿੱਚ ਕੁੱਤਾ ਡਰਾਵੇ, ਕੀ ਇਹ ਚੰਗਾ ਹੁੰਦਾ ਹੈ? ਸੋ ਦੇਖੋ, ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਸੰਕੇਤ ਮਿਲ ਰਿਹਾ ਹੈ, ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਤਾਂ ਕੋਈ ਨਾ ਕੋਈ ਗਲਤੀ ਜ਼ਰੂਰ ਹੋਈ ਹੋਵੇਗੀ, ਕਿਉਂਕਿ ਤਾਂਹੀਓ ਤੁਹਾਨੂੰ ਇਸ ਤਰ੍ਹਾਂ ਦਾ ਇਹ ਸੰਕੇਤ ਜਿਹੜਾ ਮਿਲ ਰਿਹਾ ਆ। ਸੋ ਉੱਥੇ ਕੋਸ਼ਿਸ਼ ਕਰਨਾ ਜੀ ਕਿ ਕਾਲੇ ਕੁੱਤੇ ਨੂੰ ਜੇਕਰ ਤੁਸੀਂ ਦੁੱਧ ਪਾਓ, ਇੱਕ ਹਫ਼ਤਾ ਲਗਾਤਾਰ ਹੀ ਪਾ ਦਿਓ, ਇਹਦੇ ਨਾਲ ਹੀ ਮੁਸ਼ਕਲ ਜਿਹੜੀ ਦੂਰ ਹੋ ਜਾਵੇਗੀ। ਬਾਕੀ ਆਪਣੇ ਪੀਰੋ ਮੁਰਸ਼ਿਦ ਅੱਗੇ ਬੈਠ ਕੇ ਦੋ ਟਾਈਮ ਅਰਦਾਸ ਕਰੋ ਤੇ ਮਾਫੀ ਜ਼ਰੂਰ ਮੰਗੋ, ਕਿਉਂਕਿ ਕਈ ਵਾਰੀ ਜਾਣੇ ਅਣਜਾਣੇ ਵਿੱਚ ਹੀ ਇਨਸਾਨ ਤੋਂ ਕੋਈ ਨਾ ਕੋਈ ਗਲਤੀ ਭੁੱਲ ਹੋ ਜਾਂਦੀ ਹੈ, ਤਾਂ ਜਿਹੜੇ ਇਹੋ ਜਿਹੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹੈ। ਸੋ ਇਸ ਕਰਕੇ ਜਦੋਂ ਵੀ ਕੋਈ ਗਲਤੀ, ਵੈਸੇ ਤਾਂ ਤੁਹਾਨੂੰ ਹਮੇਸ਼ਾ ਹੀ ਇਹ ਕਹਿੰਦੇ ਆ ਕਿ ਜਦੋਂ ਵੀ ਤੁਸੀਂ ਸਿਮਰਨ ਕਰਨ ਬਹਿੰਦੇ ਹੋ ਜਾਂ ਧੂਫ ਬੱਤੀ ਲਗਾਉਂਦੇ ਹੋ, ਸੋ ਦੋ ਟਾਈਮ ਉਹ ਪਰਮਾਤਮਾ ਅੱਗੇ ਬੈਠ ਕੇ ਮਾਫੀ ਜ਼ਰੂਰ ਮੰਗਿਆ ਕਰੋ। ਚਾਹੇ ਤੁਹਾਡੇ ਤੋਂ ਕੋਈ ਗਲਤੀ ਹੁੰਦੀ ਹੈ, ਚਾਹੇ ਨਹੀਂ ਹੁੰਦੀ, ਫਿਰ ਵੀ ਕੋਸ਼ਿਸ਼ ਕਰੋ ਕਿ ਮਾਫੀ ਮੰਗਣੀ ਹੈ। ਇਹਦੇ ਨਾਲ ਕੀ ਹੋਵੇਗਾ, ਜੋ ਸਾਡਾ ਪਿਛਲਾ ਕੋਈ ਪੁਰਾਣਾ ਹਿਸਾਬ ਹੁੰਦਾ ਹੈ, ਜਨਮਾਂ ਦਾ ਕੋਈ ਮਾੜਾ ਕਰਮ ਕੀਤਾ ਹੋਇਆ ਆ, ਉਹ ਵੀ ਕਰਮ ਧੋ ਹੋ ਜਾਵੇਗਾ, ਮਾਫ ਕੀਤਾ ਜਾਵੇਗਾ। ਸੋ ਜੇਕਰ ਗਲਤੀ ਹੋ ਜਾਂਦੀ, ਉਦੋਂ ਤਾਂ ਆਪਾਂ ਮਾਫੀ ਮੰਗਦੇ ਹੀ ਮੰਗਦੇ ਹਾਂ। ਵੈਸੇ ਹੀ ਕੋਸ਼ਿਸ਼ ਕਰਿਆ ਕਰੋ ਕਿ ਹਰ ਰੋਜ਼ ਪਰਮਾਤਮਾ ਅੱਗੇ ਬੈਠ ਕੇ ਅਰਦਾਸ ਕਰਿਆ ਕਰੋ ਕਿ ਪੀਰ ਜੀ, ਜੇਕਰ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਗਲਤੀ ਹੋ ਜਾਂਦੀ ਆ ਤੇ ਆਪਣੇ ਬੱਚੇ ਸਮਝ ਕੇ ਸਾਨੂੰ ਮਾਫ ਕਰ ਦੇਣਾ। ਸੋ ਫਿਰ ਜੋ ਸਾਡਾ ਪੁਰਾਣੇ ਜਨਮਾਂ ਦਾ ਹਿਸਾਬ ਹੈ, ਕੋਈ ਮਾੜੇ ਕਰਮ ਕੀਤੇ ਹੋਏ ਆ, ਉਹ ਵੀ ਮਾਫ ਉਹ ਮਾਲਕ ਕਰ ਦਿੰਦਾ ਹੈ, ਜੇਕਰ ਤੁਸੀਂ ਹਰ ਰੋਜ਼ ਮਾਫੀ ਮੰਗਦੇ ਰਹੋਗੇ। ਸੋ ਕੋਸ਼ਿਸ਼ ਇਹ ਹਮੇਸ਼ਾ ਹੀ ਇਨਸਾਨ ਨੂੰ ਕਰਨੀ ਹੀ ਚਾਹੀਦੀ, ਕਿਉਂਕਿ ਇਨਸਾਨ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਦ ਕਿੱਥੇ ਕਿਹੜਾ ਮਾੜਾ ਕਰਮ ਕਰ ਆਏ ਆ। ਕਈ ਵਾਰੀ ਇਨਸਾਨ ਚਾਹੁੰਦਾ ਨਹੀਂ ਤਾਂ ਵੀ ਮਾੜਾ ਕਰਮ ਕੋਈ ਨਾ ਕੋਈ ਹੋ ਜਾਂਦਾ, ਕਈ ਵਾਰੀ ਮਜਬੂਰੀ ਵਿੱਚ ਹੋ ਜਾਂਦਾ ਹੈ। ਸੋ ਕੋਸ਼ਿਸ਼ ਇੱਥੇ ਇਹ ਕਰੋ ਕਿ ਇੱਕ ਛੋਟੀ ਜਿਹੀ ਮਾਫੀ ਜੇਕਰ ਤੁਸੀਂ ਮੰਗ ਲੈਂਦੇ ਹੋ ਤਾਂ ਜ਼ਿੰਦਗੀ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਆਵੇਗੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਪਹਿਲਾਂ ਸਾਡੇ ਘਰ ਵਿੱਚ ਗੱਦੀ ਸੀ ਬਾਬਾ ਵੱਡਭਾਗ ਸਿੰਘ ਜੀ ਦੀ ਅਤੇ ਹੁਣ ਅਸੀਂ ਬਾਬਾ ਹੈਦਰ ਸ਼ੇਖ ਪੀਰ ਦੀ ਸੇਵਾ ਕਰਦੇ ਹਾਂ। ਸੋ ਇਹ ਕਹਿੰਦੇ ਕਿ ਅਸੀਂ ਬਾਬਾ ਹੈਦਰ ਪੀਰ ਜੀ ਦੇ ਸ਼ਬਦ ਸੁਣਦੇ ਰਹਿੰਦੇ, ਜਸ ਸੁਣਦੇ ਰਹਿੰਦੇ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ। ਅਤੇ ਕਿਸੇ ਨੇ ਕਿਹਾ ਹੈ ਕਿ ਤੂੰ ਇਹ ਇਸ ਤਰ੍ਹਾਂ ਨਾ ਸੁਣਿਆ ਕਰ, ਕਿਉਂਕਿ ਪਹਿਲਾਂ ਘਰ ਵਿੱਚ ਗੱਦੀ ਸੀ। ਸੋ ਦੇਖੋ, ਇੱਥੇ ਅਸੀਂ ਵੀ ਇਹ ਸਲਾਹ ਦੇਵਾਂਗੇ ਕਿ ਜਦ ਘਰ ਵਿੱਚ ਪਹਿਲਾਂ ਤੋਂ ਗੱਦੀ ਜਿਹਦੀ ਲੱਗ ਗਈ ਹੈ, ਉਹਨੂੰ ਨਜ਼ਰਅੰਦਾਜ਼ ਕਦੇ ਨਾ ਕਰੋ, ਇਹਦੇ ਨਾਲ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣਗੀਆਂ। ਸੋ ਜੇਕਰ ਤੁਹਾਡਾ ਕਿਸੇ ਪੀਰ ਨੂੰ ਮੰਨਣ ਨੂੰ ਮਨ ਕਰਦਾ ਵੀ ਹੈ, ਪਰ ਪਹਿਲ ਉਹਨੂੰ ਦਿਓ ਜੋ ਮੁੱਢ ਹੈ, ਜਿਹਦੀ ਸ਼ੁਰੂਆਤ ਤੁਸੀਂ ਪਹਿਲਾਂ ਤੋਂ ਕੀਤੀ ਹੋਈ ਆ, ਬਜ਼ੁਰਗਾਂ ਨੇ ਮੰਨਿਆ ਹੈ, ਗੱਦੀ ਘਰ ਵਿੱਚ ਹੈ। ਸੋ ਪਹਿਲ ਉਹਨਾਂ ਨੂੰ ਹੀ ਦੇਣੀ ਚਾਹੀਦੀ, ਕਿਉਂਕਿ ਸਿਹਰਾ ਇੱਕ ਦੇ ਸਿਰ 'ਤੇ ਹੀ ਵੱਜਦਾ ਆ। ਸੋ ਇਸ ਕਰਕੇ ਇੱਕ ਨੂੰ ਹੀ ਪਹਿਲ ਦਓਗੇ ਅਤੇ ਬਾਕੀ ਪੀਰ ਫਕੀਰ ਵੀ ਖੁਸ਼ੀ-ਖੁਸ਼ੀ ਤੁਹਾਡੇ ਕੰਮ ਸਵਾਰਨਗੇ। ਸੋ ਜੇਕਰ ਤੁਸੀਂ ਆਪਣੇ ਮੇਨ ਮੁੱਢ ਨੂੰ ਛੱਡ ਦਿੰਦੇ ਹੋ ਅਤੇ ਫਿਰ ਕਿਸੇ ਹੋਰ ਨੂੰ ਮੰਨਣ ਲੱਗ ਪੈਂਦੇ ਹੋ, ਇਸ ਤਰ੍ਹਾਂ ਫਿਰ ਜ਼ਿੰਦਗੀ ਵਿੱਚ ਪ੍ਰੋਬਲਮਾਂ ਆਉਂਦੀਆਂ ਆ, ਕਿਉਂਕਿ ਘਰ ਵਿੱਚ ਪਾਵਰ ਉਸ ਫੱਕਰ ਦੀ ਹੁੰਦੀ ਆ ਜਿਹਦੇ ਨਾਮ ਦੀ ਗੱਦੀ ਲੱਗੀ ਹੋਵੇ। ਅਤੇ ਉਸ ਤੋਂ ਬਾਅਦ ਜੇਕਰ ਅਸੀਂ ਕਿਸੇ ਹੋਰ ਦਾ ਉੱਥੇ ਆ ਕੇ ਆਸਣ ਲਗਾਉਂਦੇ ਹਾਂ, ਸੇਵਾ ਕਰਨੀ ਸ਼ੁਰੂ ਕਰਦੇ ਹਾਂ, ਫਿਰ ਇੱਕ ਦੀ ਭੁੱਲ ਹੋ ਜਾਂਦੀ ਹੈ ਅਤੇ ਜਿਹਦੀ ਅੱਜ ਆਪਾਂ ਸੇਵਾ ਕਰਨੀ ਸ਼ੁਰੂ ਕੀਤੀ ਆ, ਉਹਨਾਂ ਅੱਗੇ ਜਦੋਂ ਤੁਸੀਂ ਕੋਈ ਵੀ ਅਰਦਾਸ ਬੇਨਤੀ ਕਰੋਗੇ ਤਾਂ ਉਹ ਵੀ ਇੱਕ ਮਜਬੂਰੀ ਦੇ ਵਿੱਚ ਵੱਜ ਜਾਣਗੇ, ਕਿਉਂਕਿ ਤੁਸੀਂ ਸੇਵਾ ਕਰੋਗੇ, ਅਰਦਾਸ ਬੇਨਤੀ ਕਰੋਗੇ ਅਤੇ ਪਰ ਜਿੱਥੇ ਮੁੱਢ ਦੀ ਨਾਰਾਜ਼ਗੀ ਹੋਵੇਗੀ, ਉੱਥੇ ਫਿਰ ਕੋਈ ਵੀ ਫੱਕਰ ਫਕੀਰ ਤੁਹਾਡਾ ਕੰਮ ਨਹੀਂ ਸਵਾਰ ਸਕੇਗਾ। ਸ਼ੁਰੂਆਤ ਵਿੱਚ ਤਾਂ ਇਹ ਸਭ ਕੁਛ ਚੰਗਾ ਲੱਗਦਾ, ਹੌਲੀ ਹੌਲੀ ਜਦੋਂ ਕਹਾਣੀ ਉਲਝਦੀ ਜਾਂਦੀ ਹੈ ਤਾਂ ਫਿਰ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ। ਸੋ ਕੋਸ਼ਿਸ਼ ਇਹ ਕਰੋ, ਮੇਨ ਮੁੱਢ ਨੂੰ ਵੀ ਮੰਨੋ ਅਤੇ ਨਾਲ ਦੀ ਨਾਲ ਜੇਕਰ ਤੁਹਾਡਾ ਕਿਸੇ ਹੋਰ ਪੀਰ ਨੂੰ ਮੰਨਣ ਨੂੰ ਮਨ ਕਰਦਾ ਹੈ ਤਾਂ ਤੁਸੀਂ ਸੇਵਾ ਕਰ ਸਕਦੇ ਆ, ਕਿਉਂਕਿ ਇੱਕ ਨੂੰ ਸਜਦਾ ਸਲਾਮ ਤੁਸੀਂ ਪਹਿਲ ਦਿੰਦੇ ਹੋ, ਕਰਦੇ ਹੋ ਅਤੇ ਬਾਕੀ ਪੀਰ ਫਕੀਰ ਵੀ ਫਿਰ ਨਾਲ ਬੈਠ ਕੇ ਸੇਵਾ ਆਪਣੇ ਆਪ ਲੈ ਲੈਂਦੇ ਆ, ਜਦੋਂ ਅਸੀਂ ਆਪਣੇ ਮੇਨ ਮੁੱਢ ਨੂੰ ਮੰਨਣਾ ਸ਼ੁਰੂ ਕਰਦੇ ਹਾਂ, ਕਿਉਂਕਿ ਉਹ ਦਿਲਾਂ ਦੀਆਂ ਜਾਣਦੇ ਆ। ਫਿਰ ਜਿੱਧਰ ਨੂੰ ਤੁਹਾਡਾ ਮਨ ਖਿੱਚ ਪਾਉਂਦਾ ਹੈ ਤਾਂ ਫਿਰ ਉਹ ਵੀ ਪੀਰ ਫਕੀਰ ਤੁਹਾਡੇ ਨਾਲ ਸਿੱਧੇ ਹੋ ਜਾਣਗੇ, ਜਦੋਂ ਤੁਸੀਂ ਮੇਨ ਮੁੱਢ ਨੂੰ ਫੜ ਲਓਗੇ। ਤਾਂ ਇਸ ਤਰ੍ਹਾਂ ਫਿਰ ਜ਼ਿੰਦਗੀ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ, ਕਿਉਂਕਿ ਜਦੋਂ ਅਸੀਂ ਇੱਕ ਵਾਰ ਗੱਦੀ ਜੋ ਮੇਨ ਘਰ ਵਿੱਚ ਲੱਗੀ ਹੋਈ ਆ ਉਹਨੂੰ ਚੁੱਕ ਦਿੰਦੇ ਆ, ਤਾਂ ਫਿਰ ਜ਼ਿੰਦਗੀ ਵਿੱਚ ਇੰਨੀਆਂ ਕੁ ਮੁਸ਼ਕਲਾਂ ਆ ਜਾਂਦੀਆਂ, ਕੋਈ ਗੱਲ ਕਹਿਣ ਦੀ ਨਹੀਂ ਰਹਿੰਦੀ। ਸੋ ਇਸ ਕਰਕੇ ਸਹੀ ਸਲਾਹ ਇਹੀ ਹੈ ਕਿ ਮੇਨ ਗੱਦੀ ਨੂੰ ਮੰਨੋ, ਫਿਰ ਉਹਦੇ ਨਾਲ ਸਜਦਾ ਸਲਾਮ ਬਾਕੀ ਪੀਰਾਂ ਨੂੰ ਵੀ ਤੁਸੀਂ ਕਰ ਸਕਦੇ ਆ ਤੇ ਸੇਵਾ ਸਫਲ ਹੋ ਜਾਂਦੀ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਮੇਨ ਜੋ ਵਿਸ਼ਾ ਹੈ ਕਿ ਜਦੋਂ ਵੀ ਕਿਸੇ ਵੀ ਦਰਗਾਹ ਤੇ ਜਾਂਦੇ ਹੋ ਜਾਂ ਫਿਰ ਘਰ ਵਿੱਚ ਹੀ ਦਰਬਾਰ ਬਣਿਆ ਹੋਇਆ ਹੈ ਪੀਰਾਂ ਫਕੀਰਾਂ ਦਾ, ਤੇ ਜਦੋਂ ਸੇਵਾ ਕਰਨ ਲੱਗਦੇ ਹੋ ਜਾਂ ਫਿਰ ਸਹਿ ਸੁਭਾਅ ਹੀ ਤੁਸੀਂ ਕਿਸੇ ਕੰਮ ਦੇ ਵਿੱਚ ਬੀਜੀ ਹੋ, ਕੰਮ ਕਰਦੇ ਹੋ ਤੇ ਫੱਕਰ ਫਕੀਰ ਨੂੰ ਕਿਸੇ ਨੂੰ ਵੀ ਯਾਦ ਕਰਦੇ ਹੋ, ਜਿਹਦੀ ਵੀ ਤੁਸੀਂ ਸੇਵਾ ਕਰਦੇ ਆ, ਜਿਹਨੂੰ ਵੀ ਮੰਨਦੇ ਆ, ਤੇ ਉਸ ਸਮੇਂ ਤੁਹਾਨੂੰ ਕੁਛ ਅਲੱਗ ਜਿਹਾ ਹੀ ਮਹਿਸੂਸ ਜ਼ਰੂਰ ਹੁੰਦਾ ਹੋਵੇਗਾ, ਕਿਉਂਕਿ ਜਿਹੜੀ ਰੂਹ ਪੀਰਾਂ ਫਕੀਰਾਂ ਨੂੰ ਪਿਆਰ ਕਰਨ ਵਾਲੀ ਹੁੰਦੀ ਹੈ, ਉਹ ਜਦੋਂ ਕੋਈ ਟਾਈਮ ਹੁੰਦਾ ਹੈ, ਮਾਲਕ ਦੀ ਕਿਰਪਾ ਦਾ ਖਾਸ ਕੋਈ ਟਾਈਮ ਹੁੰਦਾ ਹੈ। ਜ਼ਰੂਰੀ ਨਹੀਂ ਹੈ ਕਿ ਹਰ ਰੋਜ਼ ਇਹ ਸਭ ਕੁਛ ਹੋਣਾ ਜਾਂ ਅਸੀਂ ਹਫ਼ਤੇ 'ਚ ਇੱਕ ਵਾਰ ਸੇਵਾ ਕਰਦੇ ਹਾਂ ਤਾਂ ਸਾਡੇ ਨਾਲ ਇਹ ਸਭ ਕੁਛ ਹੋਣਾ, ਕਿਉਂਕਿ ਕੋਈ ਵਿਰਲੇ ਦਿਨ ਹੀ ਉਹ ਪਰਮਾਤਮਾ ਇਹ ਸਭ ਸੰਕੇਤ ਦਿੰਦਾ ਹੈ। ਫਿਰ ਚਾਹੇ ਤੁਸੀਂ ਕਿਸੇ ਦਰਗਾਹ 'ਤੇ ਹੋ ਚਾਹੇ ਨਹੀਂ ਹੋ, ਫਿਰ ਵੀ ਤੁਹਾਨੂੰ ਉਹ ਸੰਕੇਤ ਮਿਲੇਗਾ। ਸਿਰਫ ਕਿਵੇਂ ਮਿਲੇਗਾ? ਜਦੋਂ ਤੁਸੀਂ ਸਹਿ ਸੁਭਾਅ ਹੀ ਕੋਈ ਕੰਮ ਕਾਰ ਕਰਦੇ ਕਰਦੇ ਆਪਣੇ ਪੀਰ ਨੂੰ ਯਾਦ ਕਰਨ ਲੱਗ ਪੈਂਦੇ ਹੋ, ਸੁਰਤੀ ਉੱਧਰ ਨੂੰ ਜੋੜਦੇ ਹੋ, ਕੋਈ ਗੱਲ ਯਾਦ ਆ ਜਾਂਦੀ ਹੈ ਕਿ ਸਾਡੇ ਪੀਰਾਂ ਫਕੀਰਾਂ ਨੇ ਇੱਥੇ ਸਾਡਾ ਸਾਥ ਦਿੱਤਾ ਹੈ, ਆਹ ਕੰਮ ਸਾਡਾ ਬਣਾਇਆ। ਤੇ ਉਸ ਸਮੇਂ ਕਿਉਂਕਿ ਕਈ ਵਾਰ ਜਦੋਂ ਦਿਲੋਂ ਯਾਦ ਕੀਤਾ ਜਾਂਦਾ, ਅਸਲ ਦਿਲੋਂ ਪਿਆਰ ਮੁਰਸ਼ਿਦ ਨਾਲ ਪਾਇਆ ਜਾਂਦਾ ਹੈ, ਤਾਂ ਫਿਰ ਉਹ ਮਾਲਕ ਨਾਲ ਹੋਣ ਦਾ ਉਸੇ ਵੇਲੇ ਸੰਕੇਤ ਦੇ ਦਿੰਦਾ ਹੈ। ਸੋ ਹੁੰਦਾ ਕੀ ਹੈ ਕਿ ਅਚਾਨਕ ਮਾਲਕ ਨੂੰ ਯਾਦ ਕੀਤਾ ਜਾਂ ਕਿਸੇ ਦਰਬਾਰ 'ਤੇ ਗਏ ਤੇ ਉੱਥੇ ਜਾ ਕੇ ਜਦੋਂ ਤੁਹਾਨੂੰ ਤੋੜ ਉਵਾਸੀ ਆਉਂਦੀ, ਉਵਾਸੀ ਇੰਨੀ ਜ਼ੋਰ ਦੀ ਆਉਂਦੀ ਆ ਕਿ ਅੱਖਾਂ ਦੇ ਵਿੱਚੋਂ ਹੰਝੂ ਵੀ ਆ ਜਾਂਦੇ ਆ। ਤੇ ਇਹ ਕੀ ਸੰਕੇਤ ਸਮਝਣਾ ਚਾਹੀਦਾ ਹੈ? ਇਹਦਾ ਸੰਕੇਤ ਹੈ ਕਿ ਉਸ ਸਮੇਂ ਇਹ ਨਾ ਸੋਚੋ ਕਿ ਸਾਨੂੰ ਸਿਰਫ ਇੱਕ ਉਵਾਸੀ ਆ ਰਹੀ ਹੈ, ਇਹ ਕਿਉਂ ਹੋ ਰਿਹਾ ਆ, ਨੀਂਦ ਆ ਰਹੀ ਆ, ਬਿਲਕੁਲ ਵੀ ਨਹੀਂ, ਉਹ ਖਾਸ ਪੀਰਾਂ ਦੀ ਕਿਰਪਾ ਹੈ। ਸੋ ਜਦੋਂ ਇਸ ਤਰ੍ਹਾਂ ਉਵਾਸੀਆਂ ਆਈ ਜਾਣ, ਅੱਖਾਂ ਵਿੱਚੋਂ ਹੰਝੂ ਆਉਣ, ਤਾਂ ਸਮਝ ਲੈਣਾ ਕਿ ਉਸ ਸਮੇਂ ਪੀਰਾਂ ਦਾ ਪਹਿਰਾ ਆਇਆ ਹੋਇਆ ਆ। ਕਿਉਂਕਿ ਜਦੋਂ ਪੀਰਾਂ ਦੀ ਨਜ਼ਰ ਵਿੱਚ ਅਸੀਂ ਹੁੰਦੇ ਹਾਂ ਤੇ ਪੀਰਾਂ ਨੂੰ ਦਿਲੋਂ ਯਾਦ ਕਰਦੇ ਹਾਂ ਤੇ ਕੋਈ ਨਾ ਕੋਈ ਸੰਕੇਤ ਫਿਰ ਪੀਰੋ ਮੁਰਸ਼ਿਦ ਜ਼ਰੂਰ ਦਿੰਦੇ ਆ। ਸੋ ਜਦੋਂ ਤੋੜ ਉਵਾਸੀ ਆਉਂਦੀ ਆ, ਉਦੋਂ ਪੀਰਾਂ ਦੇ ਪਹਿਰੇ ਦਾ ਸੰਕੇਤ ਹੁੰਦਾ ਆ, ਪੀਰਾਂ ਦਾ ਪੂਰਾ ਪਹਿਰਾ ਹੁੰਦਾ ਉਸ ਸਮੇਂ ਤੇ ਤੁਸੀਂ ਉਹਨਾਂ ਦੀ ਨਜ਼ਰ ਵਿੱਚ ਹੁੰਦੇ ਹੋ। ਸੋ ਹਮੇਸ਼ਾ ਹੀ ਉਸ ਸਮੇਂ ਕੋਸ਼ਿਸ਼ ਕਰੋ ਕਿ ਆਪਣੇ ਮਾਲਕ ਅੱਗੇ ਸੱਚੇ ਦਿਲੋਂ ਅਰਦਾਸ ਬੇਨਤੀ ਕਰੋ, ਜਿਸ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਹੈ ਉਹ ਗੱਲ ਤੁਸੀਂ ਆਪਣੇ ਮੁਰਸ਼ਿਦ ਮੂਹਰੇ ਰੱਖਣੀ ਆ। ਹਾਜ਼ਰ ਨਾਜ਼ਰ ਸਮਝ ਕੇ ਇਹ ਸੋਚਣਾ ਹੈ ਕਿ ਤੁਸੀਂ ਇਸ ਸਮੇਂ ਕੋਲ ਆ, ਸਾਨੂੰ ਸੰਕੇਤ ਮਿਲ ਰਿਹਾ ਤੇ ਤੁਸੀਂ ਸਾਡੀ ਗੱਲ ਨੂੰ ਸੁਣ ਵੀ ਰਹੇ ਆ ਤੇ ਪੂਰੀ ਵੀ ਸਾਡੀ ਅਰਦਾਸ ਇਹ ਕਰੋਗੇ। ਉਸ ਸਮੇਂ ਕਿਸੇ ਢੰਗ ਦੇ ਨਾਲ ਅਰਦਾਸ ਕੀਤੀ ਜਾਵੇ ਤਾਂ ਉਹ ਅਰਦਾਸ ਖਾਲੀ ਨਹੀਂ ਮੁੜਦੀ ਜੀ।